ਇੱਕ ਚਰਚਾ ਕਾਫੀ ਦੇਰ ਦੀ ਚੱਲ ਰਹੀ ਹੈ ਕਿ ਕੀ ਪੰਜ ਮੈਂਬਰੀ ਕਮੇਟੀ ਦਾ ਸੁਖਬੀਰ ਸਿੰਘ ਬਾਦਲ ਦੇ ਨਾਲ ਕੋਈ ਸਮਝੌਤਾ ਹੋ ਗਿਆ? ਜੇ ਨਹੀਂ ਹੋਇਆ ਤੇ ਫਿਰ ਪੰਜ ਮੈਂਬਰੀ ਕਮੇਟੀ ਸੁਖਬੀਰ ਸਿੰਘ ਬਾਦਲ ਨੂੰ ਬੁਲਾਉਣਾ ਕਿਉਂ ਚਾਹੁੰਦੀ ਹੈ, ਇਹ ਸਵਾਲ ਉੱਠ ਰਿਹਾ। ਪਰ ਅਸਲ ਦੇ ਵਿੱਚ ਕੀ ਪੰਜ ਮੈਂਬਰੀ ਕਮੇਟੀ ਸੁਖਬੀਰ ਸਿੰਘ ਬਾਦਲ ਨੂੰ ਬੁਲਾ ਰਹੀ ਹੈ? ਕੀ ਵਿਸ਼ੇਸ਼ ਸੱਦਾ ਸੁਖਬੀਰ ਸਿੰਘ ਬਾਦਲ ਨੂੰ ਦਿੱਤਾ ਜਾ ਰਿਹਾ ਹੈ? ਵਾਰ-ਵਾਰ manpreet ayali ਦੇ ਇੱਕ ਬਿਆਨ ਨੂੰ ਸਾਹਮਣੇ ਲਿਆ ਕੇ ਇਹ ਤੱਥ ਦੱਸਿਆ ਜਾ ਰਿਹਾ ਹੈ ਜਾਂ ਇਹ ਜਾਣਕਾਰੀ ਦੱਸੀ ਜਾ ਰਹੀ ਹੈ, ਪਰ ਇਹਦੇ ਵਿੱਚ ਸੱਚਾਈ ਕਿੰਨੀ ਕੁ ਹੈ? ਪੰਜ ਮੈਂਬਰੀ ਕਮੇਟੀ ਦੇ ਇੱਕ ਸੀਨੀਅਰ ਲੀਡਰ ਦੇ ਨਾਲ ਗੱਲਬਾਤ ਹੋਣ ਤੋਂ ਬਾਅਦ ਅਸਲ ਸੱਚ ਇਸ ਮਾਮਲੇ ਬਾਰੇ ਪਤਾ ਲੱਗਿਆ। ਦਰਅਸਲ ਪੰਜ ਮੈਂਬਰੀ ਕਮੇਟੀ ਦੀ ਜਿਹੜੀ ਭਰਤੀ ਹੈ ਉਹ ਆਲਮੋਸਟ ਪੂਰੀ ਹੋ ਚੁੱਕੀ ਹੈ ਔਰ ਹੁਣ ਬਾਈ ਤਰੀਕ ਤੋਂ ਡੈਲੀਗੇਸ਼ਨਸ ਸਾਹਮਣੇ ਆਉਣਗੀਆਂ, ਡੈਲੀਗੇਟਸ ਦੀ ਭਰਤੀ ਕੀਤੀ ਜਾਵੇਗੀ, ਜ਼ਿਲ੍ਹਾ ਪੱਧਰੀ ਡੈਲੀਗੇਟਸ ਦੀ ਭਰਤੀ ਹੋਵੇਗੀ ਤੇ ਉਸ ਦੀ ਸ਼ੁਰੂਆਤ ਤੇ ਉਸ ਦੇ ਖਾਤਮੇ ਤੋਂ ਬਾਅਦ ਜ਼ਾਹਿਰਤਨ ਇੱਕ ਹਾਇਰਾਰਕਲ ਸਟਰਕਚਰ ਬਣ ਜਾਊਗਾ ਜਿਹੜਾ ਇੱਕ ਪਾਰਟੀ ਦਾ ਸਟਰਕਚਰ ਹੁੰਦਾ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਜੋ ਉਸ ਸੀਨੀਅਰ ਲੀਡਰ ਦਾ ਕਹਿਣਾ ਹੈ ਕਿ ਅਸੀਂ ਸਾਰੇ ਧੜਿਆਂ ਨੂੰ ਜਿਹੜੇ shiromani akali dal ਦੇ ਨਾਲ ਜੁੜੇ ਹੋਏ ਨੇ, ਉਹ ਭਾਵੇਂ ਸੁਖਬੀਰ ਸਿੰਘ ਬਾਦਲ ਦਾ ਧੜਾ ਹੈ, ਉਹ ਭਾਵੇਂ ਕਿਸੇ ਹੋਰ shiromani akali dal ਦਾ ਧੜਾ ਹੈ, ਅਸੀਂ ਸਾਰਿਆਂ ਨੂੰ ਹੋਕਾ ਦੇਵਾਂਗੇ ਕਿ ਆਖਰੀ ਵਾਰ ਲਾਸਟ ਟਾਈਮ ਸੇਕ ਦੋ ਦਸੰਬਰ ਵਾਲੇ ਫੈਸਲੇ ਦੇ ਅਨੁਕੂਲ ਵਾਪਰਿਆ ਜਾਵੇ, ਯਾਨੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਅਨੁਕੂਲ ਕੰਮ ਕੀਤਾ ਜਾਵੇ, ਉਸ ਦੀ ਛਤਰ ਛਾਇਆ 'ਚ ਆਇਆ ਜਾਵੇ ਔਰ ਜੋ ਹੁਕਮਨਾਮਾ ਜਾਰੀ ਹੋਇਆ ਸੀ ਉਹਨੂੰ ਪੂਰਾ ਕੀਤਾ ਜਾਵੇ। ਯਾਨੀ ਕਿ ਦੋ ਦਸੰਬਰ ਨੂੰ ਜਿਹੜਾ ਫੈਸਲਾ ਹੋਇਆ ਸੀ ਉਹਦੇ ਵਿੱਚ ਸਾਫ਼ ਹੁਕਮਨਾਮਾ ਸੁਣਾਇਆ ਗਿਆ ਸੀ ਕਿ ਪੰਜ ਮੈਂਬਰੀ ਕਮੇਟੀ, ਜਿਹੜੀ ਉਸ ਵੇਲੇ ਸੱਤ ਮੈਂਬਰੀ ਕਮੇਟੀ ਸੀ, ਇਹ ਭਰਤੀ ਪ੍ਰਕਿਰਿਆ ਆਰੰਭੇਗੀ ਔਰ ਇਸ ਭਰਤੀ ਪ੍ਰਕਿਰਿਆ ਦਾ ਮੁੱਖ ਉਦੇਸ਼ ਹੋਵੇਗਾ shiromani akali dal ਦੀ ਪੁਨਰ ਸੁਰਜੀਤੀ ਔਰ ਭਰਤੀ ਕਰਕੇ ਤੇ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਇਸ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਂਦਾ ਜਾਵੇ, ਇਸ ਵਾਸਤੇ ਸਾਰੇ ਧੜਿਆਂ ਨੂੰ ਹੋਕਾ ਦਿੱਤਾ ਜਾਵੇਗਾ। ਸੁਖਬੀਰ ਸਿੰਘ ਬਾਦਲ ਨੂੰ ਵਿਸ਼ੇਸ਼ ਕਰਕੇ ਕੋਈ ਹੋਕਾ ਦੇਣ ਦੀ ਗੱਲ ਨਹੀਂ ਕਹੀ ਜਾ ਰਹੀ, ਸਗੋਂ ਸਾਰੇ ਧੜਿਆਂ ਨੂੰ ਰਲ ਕੇ ਹੋਕਾ ਦੇਣ ਦੀ ਗੱਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਫॉर ਲਾਸਟ ਟਾਈਮ ਸੇਕ ਤਾਂ ਕਿਹਾ ਜਾ ਰਿਹਾ ਕਿਉਂਕਿ ਹੁਣ ਅੰਤ ਤੱਕ ਪਹੁੰਚ ਚੁੱਕੀ ਹੈ ਭਰਤੀ ਔਰ ਇਹ ਮੰਗ ਕੀਤੀ ਜਾ ਰਹੀ ਹੈ ਬਾਕੀ ਧੜਿਆਂ ਦੇ ਕੋਲੋਂ ਵੀ, ਇਹ ਉਮੀਦ ਰੱਖੀ ਜਾ ਰਹੀ ਹੈ ਬਾਕੀ ਧੜਿਆਂ ਦੇ ਕੋਲੋਂ ਵੀ ਕਿ ਸ੍ਰੀ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੁਕਮਨਾਮਾ ਜਿਹੜਾ ਸੀ ਉਸ ਦੀ ਮਰਿਆਦਾ ਰੱਖਦੇ ਹੋਏ ਜੋ ਹੁਕਮਨਾਮਾ ਜਾਰੀ ਕੀਤਾ ਗਿਆ ਸੀ ਉਹਨੂੰ ਇਨ ਬਿਨ ਮੰਨਿਆ ਜਾਵੇਗਾ ਤੇ ਇੰਪਲੀਮੈਂਟ ਹੋਣ ਦਿੱਤਾ ਜਾਵੇਗਾ। ਇਸ ਵਾਸਤੇ ਜਿਹੜਾ ਇਹ ਫੈਸਲਾ ਉਹ ਹੋਇਆ ਆ, ਯਾਨੀ ਕਿ ਸਿਰਫ ਸੁਖਬੀਰ ਸਿੰਘ ਬਾਦਲ ਨਹੀਂ ਸਗੋਂ ਬਾਕੀ ਵੱਖ-ਵੱਖ ਲੀਡਰ ਜਿਹੜੇ ਵੱਖ-ਵੱਖ ਧੜਿਆਂ ਦੇ ਨੇ shiromani akali dal ਦੇ, ਉਹਨਾਂ ਨੂੰ ਹੋਕਾ ਦਿੱਤਾ ਜਾਵੇਗਾ ਕਿ ਇਕੱਠੇ ਹੋਵੋ, ਆਵੋ, ਆਪੋ ਆਪਣੀ ਪ੍ਰਧਾਨਗੀਆਂ ਛੱਡ ਕੇ ਆਵੋ ਔਰ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮਨਾਮਾ ਆ ਉਸ ਨੂੰ ਸਵੀਕਾਰ ਕਰਕੇ ਤੇ ਨਵੇਂ ਪ੍ਰਧਾਨ ਦੀ ਚੋਣ ਜਿਹੜੀ ਹੈ ਉਹ ਉਲੀਕੀ ਜਾਵੇ।
ਇਹ ਜੋ ਜਾਣਕਾਰੀ ਹੈ ਉਸ ਸੀਨੀਅਰ ਲੀਡਰ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਹੋ ਸਕਦਾ ਹੈ ਕਿ ਆਉਂਦੇ ਸਮੇਂ ਦੇ ਵਿੱਚ ਜ਼ੁਬਾਨੀ ਵੀ ਬੁਲਾ ਲਿਆ ਜਾਵੇ, ਕੁਝ ਕਿਹਾ ਨਹੀਂ ਜਾ ਸਕਦਾ, ਪਰ ਅਜੇ ਤੱਕ ਐਦਾਂ ਦਾ ਕੋਈ ਪਲਾਨ ਨਹੀਂ ਦੱਸਿਆ ਜਾ ਰਿਹਾ ਜਾਂ ਇਹੋ ਜਿਹਾ ਪਲਾਨ ਕੋਈ ਨਹੀਂ ਸਾਹਮਣੇ ਆ ਰਿਹਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।